ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵਾਇਰਲ ਬੁਖਾਰ ਹੈ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ। ਉਹ ਬੁਖਾਰ ਦੇ ਨਾਲ ਨੋਰਮਲ ਹੀ ਸਾਰਿਆਂ ਦੇ ਹੀ ਸੈੱਲ ਘਟੇ ਜਾ ਰਹੇ ਹੈ। ਜਿਹਨੂੰ ਵੀ ਪੁੱਛਦੇ ਹਾਂ ਵੀ ਉਹਦੇ ਵੀ ਸੈੱਲ ਘਟੇ ਹੁੰਦੇ ਹੈਗੇ, ਅਤੇ ਸੈੱਲ ਬਹੁਤ ਜ਼ਿਆਦਾ ਘੱਟ ਹੋਣ ਕਰਕੇ ਕਈ ਕਈ ਵਾਰੀ ਤਾਂ ਇਹੋ ਜਿਹੀ ਕੰਡੀਸ਼ਨ ਹੋ ਜਾਂਦੀ ਹੈਗੀ ਵੀ ਬੰਦੇ ਨੂੰ ਸੈੱਲ ਚੜਵਾਉਣੇ ਤੱਕ ਪੈ ਜਾਂਦੇ ਨੇ, ਅਤੇ ਪਰ ਸੈੱਲ ਪੂਰੇ ਨਹੀਂ ਹੁੰਦੇ। ਬੱਕਰੀ ਦਾ ਦੁੱਧ ਵੀ ਦੇਖ ਲੈਂਦੇ ਹਾਂ ਆਪਾਂ, ਕੀਵੀ ਵੀ ਵੇਖ ਲੈਂਦੇ ਹਾਂ, ਪਰ ਵੀ ਰਿਜ਼ਲਟ ਉਹਨਾਂ ਦਾ ਮਿਲਦਾ ਹੈ ਪਰ ਸਲੋਅ ਮਿਲਦਾ। ਅਤੇ ਪਰ ਅੱਜ ਜਿਹੜੀ ਤੁਹਾਨੂੰ ਅਸੀਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਤੁਹਾਡੇ ਨਾਲ, ਅਤੇ ਉਹ ਇੰਨੀ ਵਧੀਆ ਕਿ ਤੁਹਾਡੇ ਜੇ ਤੁਸੀਂ ਅੱਜ ਉਹ ਇਹ ਮੈਡੀਸਨ ਲੈਂਦੇ ਹੋ ਤਾਂ ਸੁਬਾਹ ਨੂੰ ਹੀ ਤੁਹਾਡੇ ਸੈੱਲ ਪੂਰੇ ਹੋਣਗੇ। ਤੁਸੀਂ ਤਿੰਨ ਡੰਗ ਲਾਓਗੇ ਤਾਂ ਬਿਲਕੁਲ 9 ਬਰ 9, ਅਤੇ ਤੁਹਾਡੇ ਬੋਲਣ ਦੇ ਵਿੱਚ, ਤੁਹਾਡੇ ਖਾਣ ਦੇ ਵਿੱਚ ਅਤੇ ਤੁਹਾਡੇ ਸਰੀਰ 'ਚ ਐਨਰਜੀ ਫਸਟ ਟਾਈਮ ਹੀ ਆ ਜੂਗੀ। ਅਤੇ ਇਹ ਮੈਂ ਖੁਦ ਆਪਣੇ ਘਰੇ ਆਪਣੇ ਬੇਟੇ ਨੂੰ, ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਫੀਵਰ ਹੋਇਆ, ਫਿਰ ਉਹਦੇ ਸੈੱਲ ਆ ਜਿਹੜੇ 1 ਲੱਖ ਤੋਂ ਡਾਊਨ ਹੋ ਗਏ, ਨਾ ਉਹ ਕੁਛ ਖਾਂਦਾ ਸੀਗਾ। ਉਹਦੀ 10-12 ਸਾਲ ਦੀ ਏਜ ਹੈਗੀ ਬੱਚੇ ਦੀ, ਅਤੇ ਉਹ 7th class 'ਚ ਪੜ੍ਹਦਾ, ਅਤੇ ਪਰ ਉਹਦੇ ਵੀ ਮਤਲਬ ਕਿ ਸੈੱਲ ਜਿਹੜੇ ਸੀ ਪੂਰੇ ਨਹੀਂ ਹੋ ਰਹੇ ਸੀ। ਅਸੀਂ ਬੱਕਰੀ ਦਾ ਦੁੱਧ ਵੀ ਲੈ ਕੇ ਆਉਂਦੇ, ਕੀਵੀ ਵੀ ਖਵਾਈ, ਮਤਲਬ ਕਿ ਮੈਡੀਸਨ ਵੀ ਨਾਲ ਚੱਲਦੀ ਸੀ, ਡਾਕਟਰੀ ਇਲਾਜ ਹੈ ਜਿਹੜਾ, ਪਰ ਫਿਰ ਵੀ ਫਰਕ ਨਹੀਂ ਪੈ ਰਿਹਾ ਸੀ। ਅਤੇ ਫਿਰ ਇੱਕ ਸਾਨੂੰ ਮੇਰੇ ਚਾਚਾ ਜੀ ਮਿਲੇ, ਅਤੇ ਉਹਨਾਂ ਦੇ ਜਿਹੜੇ ਫਰੈਂਡ ਸੀ ਉਹਨਾਂ ਕੋਲ ਨਾ ਪੁਰਾਣਾ ਗ੍ਰੰਥ ਹੈਗਾ, ਉਹਦੇ ਵਿੱਚ ਉਹਨਾਂ ਨੇ ਵੀ ਮਤਲਬ ਕਿ ਜਿਹੜਾ ਪੜ੍ਹ ਕੇ ਦੱਸਿਆ ਉਹਨਾਂ ਨੇ, ਅਤੇ ਉਹ ਜਦੋਂ ਅਸੀਂ ਉਹ ਨੁਸਖਾ ਵਰਤਿਆ ਤਾਂ ਉਹਦਾ ਰਿਜ਼ਲਟ ਸਾਨੂੰ 1 ਘੰਟੇ 1.5 ਘੰਟੇ ਬਾਅਦ ਹੀ ਪਤਾ ਲੱਗਿਆ। ਬੱਚੇ ਨੇ ਨਾਲ ਦੀ ਨਾਲ ਬੋਲਿਆ, "ਮੰਮਾ, ਮੈਨੂੰ ਭੁੱਖ ਲੱਗੀ ਹੈ, ਮੈਂ ਕੁਛ ਖਾਣਾ।" ਅਤੇ ਜਿਹੜਾ ਕਿ ਸਿਰ ਜੇ ਨਹੀਂ ਚੱਕਦਾ ਸੀ, ਮਤਲਬ ਕਿ ਫੀਵਰ ਨਾਲ ਡਾਊਨ ਡਾਊਨ ਹੀ ਰਹਿੰਦਾ ਸੀ। ਅਤੇ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਸੁਬਾਹ ਨੂੰ ਦੇਖਿਆ, ਉਹ ਐਕਟਿਵ ਹੋ ਗਿਆ ਵਧੀਆ। ਅਤੇ ਫਿਰ ਅਸੀਂ ਦੂਸਰੇ ਦਿਨ ਮਤਲਬ ਕਿ ਸੁਬਾਹ ਫੇਰ ਦਿੱਤੇ ਉਹਨੂੰ, ਅਤੇ ਉਹ ਸ਼ਾਮ ਤੱਕ ਬਿਲਕੁਲ ਠੀਕ ਹੋ ਗਿਆ। ਫਿਰ ਅਸੀਂ ਜਦੋਂ ਤੀਸਰੇ ਦਿਨ ਰਿਪੋਰਟ ਕਰਾਈ, ਸੈੱਲ ਉਹਦੇ ਸਾਰੇ ਪੂਰੇ ਸੀਗੇ। ਇਸ ਕਰਕੇ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਵੀ ਇਹ ਕਿਸੇ ਦੇ ਹੋਰ ਵੀ ਕੰਮ ਆ ਜੇ, ਅਤੇ ਸਾਰੇ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹ ਦੇਖੋ ਜੀ, ਇਹ ਤੁਹਾਨੂੰ ਦੇਖਣ 'ਚ ਲੱਗ ਰਹੇ ਹੋਣਗੇ ਜਿਵੇਂ ਕਿ ਇਹ ਛੋਟੇ ਛੋਟੇ ਫਲਾਵਰ ਹੈ ਜੀ, ਦੇਖਣ 'ਚ ਲੱਗ ਰਹੇ ਨੇ ਦੂਰੋਂ ਤਾਂ ਜਿਵੇਂ ਚਾਵਲ ਹੁੰਦੇ ਆ ਖੱਟੇ ਮਿੱਠੇ ਜਿਹੇ ਬਣਾਏ ਹੁੰਦੇ ਆਪਾਂ। ਅਤੇ ਦੇਖੋ ਜੀ, ਇਹ ਨਾ ਫੁੱਲ ਹੈ ਛੋਟੇ ਛੋਟੇ ਇਸ ਤਰ੍ਹਾਂ ਦੇ। ਇਹਦੀ ਜਿਹੜੀ ਬੈਕ ਵਾਲੀ ਡੰਡੀ ਹੈ, ਤੁਸੀਂ ਦੇਖ ਸਕਦੇ ਹੋ, ਇਹ ਨਾ ਸੰਤਰੀ ਹੈ, ਅਤੇ ਜਿਹੜੀ ਆਹ ਵਾਲੀ ਡੰਡੀ ਹੈ ਇਹਦੀ, ਆਹ ਵਾਲੀ ਮੂਹਰੋਂ ਇਹ ਇਸ ਤਰ੍ਹਾਂ ਦਾ, ਵਿੱਚੋਂ ਇਹਦੇ ਹੈਗਾ ਯੈਲੋ ਜਿਹਾ ਅਤੇ ਵਾਈਟ ਵਾਈਟ। ਇਹ ਹੈਗੇ ਜੀ ਹਾਰ ਸ਼ਿੰਗਾਰ ਦੇ ਫੁੱਲ। ਇਹਨਾਂ ਨੂੰ ਬਸ ਮੈਂ ਇੰਨੇ ਕੁ ਲਿਆ ਸੀ ਅਤੇ ਲੈ ਕੇ ਪੰਸਾਰੀ ਦੇ ਮੈਨੂੰ ਨਹੀਂ ਇਹ ਮਿਲੇ ਨਹੀਂ ਸੀਗੇ, ਮਤਲਬ ਕਿ ਆਹ ਮੈਨੂੰ ਪਤਾ ਨਹੀਂ ਸੀਗਾ ਵੀ ਇਹ ਪੇੜ 'ਤੇ ਵੀ ਹੈਗੇ, ਆਪਣੇ ਨਜ਼ਦੀਕ ਵੀ ਹੈਗਾ। ਅਤੇ ਮੈਂ ਇਹ ਪੰਸਾਰੀ ਤੋਂ ਲੈ ਕੇ ਆਂਦੇ ਸੀ। ਸਿਰਫ ਇੰਨੇ ਫੁੱਲ ਹੀ ਉਹਨੇ ਮੈਨੂੰ 100 ਰੁਪਏ ਦੇ ਦਿੱਤੇ ਸੀਗੇ, ਉਹ ਵੀ ਸੁੱਕੇ ਹੋਏ। ਅਤੇ ਜਦੋਂ ਮੈਂ ਲੈ ਕੇ ਆਈ ਅਤੇ ਉਹ ਉਬਾਲ ਕੇ ਅਤੇ ਇੱਕ ਗਲਾਸ 'ਚ ਉਬਾਲੇ ਸੀ, ਅਤੇ ਜਦੋਂ ਦੋ ਕੁ ਚਮਚੇ ਰਹਿ ਗਏ ਪਾਣੀ ਦੇ, ਤਿੰਨ ਕੁ, ਉਹ ਦਿੱਤੇ ਸੀ ਮੈਂ ਬੱਚੇ ਨੂੰ। ਅਤੇ ਫਿਰ ਮੈਂ ਇਹ ਜਦੋਂ ਦੇਖਿਆ ਅਤੇ ਮੈਂ ਇਹਦੇ ਫੁੱਲਾਂ ਨੂੰ ਵੀ ਨੈੱਟ 'ਤੇ ਸਰਚ ਕੀਤਾ, ਅਤੇ ਫਿਰ ਮੈਂ ਦੇਖਿਆ ਇਹ ਸਾਡੇ ਹੀ ਘਰ ਦੇ ਨਜ਼ਦੀਕ ਬੈਕ ਸਾਈਡ ਉਹ ਪੇੜ ਲੱਗਿਆ ਹੋਇਆ ਸੀ।
ਫਿਰ ਮੈਂ ਸੁਬਾਹ, ਇਹ ਰਾਤ ਰਾਤ ਨੂੰ ਖਿੜਦੇ ਆ, ਇਹਨਾਂ ਦੀ ਮਹਿਕ ਖੁਸ਼ਬੂ, ਹੁਣ ਮੈਂ ਇਹਨਾਂ ਨੂੰ ਫੜਿਆ ਹੋਇਆ ਨਾ, ਤੇ ਇਹ ਬਹੁਤ ਹੀ ਸਾਰੇ ਕਮਰੇ 'ਚ ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਇਹ ਨਾ ਵੀ ਮਤਲਬ ਕਿ ਰਾਤ ਨੂੰ ਖਿੜਦੇ ਨੇ ਤੇ ਸੁਬਾਹ ਨੂੰ ਵੀ ਮਤਲਬ 6, 6:30, 5 ਵਜੇ ਨੂੰ ਇਹ ਥੱਲੇ ਡਿੱਗ ਜਾਂਦੇ ਆ। ਉਸ ਤੋਂ ਬਾਅਦ ਇਹ ਮੁਰਝਾ ਜਾਂਦੇ ਜਿਵੇਂ ਵੀ ਜਿਉਂ ਜਿਉਂ ਧੁੱਪ ਚੜ੍ਹੀ ਜਾਂਦੀ ਹੈ। ਇਸ ਕਰਕੇ ਇਹਨਾਂ ਨੂੰ ਸੁਬਾਹ ਸੁਬਾਹ ਹੀ ਤੁਸੀਂ ਉਸ ਪੇੜ ਤੋਂ ਇਕੱਠੇ ਕਰ ਸਕਦੇ ਹੋ, ਜੇ ਜਾਣਾ 5:30 ਜਾਂ 6 ਵਜੇ, ਤੇ ਵੀ ਜਿਹੜੇ ਵੀ ਤੁਹਾਡੇ ਵੀ ਨਜ਼ਦੀਕ ਹੋਏ। ਇਹ ਹਾਰ ਸ਼ਿੰਗਾਰ ਦੇ ਫੁੱਲ ਹੈ, ਤੁਸੀਂ ਇੰਨੇ ਕੁ ਹੀ ਲੈਣੇ ਆ ਤੇ ਇੱਕ ਗਲਾਸ ਪਾਣੀ 'ਚ ਉਬਾਲ ਕੇ ਜਦੋਂ ਮਤਲਬ ਥੋੜ੍ਹੇ ਜਿਹੇ ਰਹਿ ਜੇ, ਉਹ 2-4 ਚਮਚੇ ਲਾ ਲਓ, ਹੈ ਨਾ, ਤੇ ਫਿਰ ਤੁਸੀਂ ਜਿਹੜਾ ਵੀ ਪੇਸ਼ੈਂਟ ਆ ਉਹਨੂੰ ਦੇ ਦਿਓ। ਮੈਂ ਤਿੰਨ ਡੰਗ ਦਿੱਤੇ ਸੀ, ਸਾਡੇ ਬੱਚੇ ਦੇ ਤਾਂ ਸਾਰੇ ਸੈੱਲ ਪੂਰੇ ਹੋ ਗਏ। ਤੁਸੀਂ ਇਹਨੂੰ ਜ਼ਿਆਦਾ ਟਾਈਮ ਵੀ ਵਰਤ ਸਕਦੇ ਹੋ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਦੇਸੀ ਨੁਸਖਾ, ਖਾਣ 'ਚ ਇਹਦਾ ਟੇਸਟ ਹੈ ਜਿਹੜਾ। ਤੇ ਜੇ ਇਹ ਜਾਣਕਾਰੀ ਜੇ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਸੈੱਲ ਵਧਾਉਣ ਵਾਸਤੇ, ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ ਤੁਸੀਂ ਇਹਨੂੰ ਵਰਤ ਸਕਦੇ ਹੋ ਤੇ ਘਰੇ ਵੀ ਗਮਲੇ 'ਚ ਵੀ ਲੱਗ ਜਾਂਦਾ ਇਹ। ਤੇ ਮੇਰੇ ਕੋਲੇ ਪਹਿਲਾਂ ਲੱਗਿਆ ਹੋਇਆ ਸੀ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਸੀਗੀ। ਤੇ ਉਹ ਜਦੋਂ ਹੁਣ ਜ਼ਿਆਦਾ ਬਾਰਿਸ਼ਾਂ ਹੋਈਆਂ, ਜ਼ਿਆਦਾ ਪਾਣੀ ਪੈਣ ਕਰਕੇ ਤੇ ਗਮਲੇ 'ਚ, ਤੇ ਉਹ ਮੱਚ ਗਿਆ ਸੀ। ਤੇ ਪਰ ਮੈਨੂੰ ਇਹਨੂੰ ਹੁਣ ਇਹਨੂੰ ਦੇਖ ਕੇ ਇਹਦੀ ਕੀਮਤ ਹੁਣ ਪਤਾ ਲੱਗਦਾ ਵੀ ਉਹ ਕਿੰਨਾ ਵਧੀਆ ਪੌਦਾ ਸੀ। ਮੇਰੇ ਕੋਲ ਤਾਂ ਡੇਲੀ ਫੁੱਲ ਲੱਗਦੇ ਸੀ ਤੇ ਮੈਂ ਤਾਂ ਇਹਦੇ ਕੰਨੀ ਧਿਆਨ ਹੀ ਨਹੀਂ ਦਿੱਤਾ ਸੀ, ਪਰ ਇਹ ਬਹੁਤ ਹੀ ਵਧੀਆ ਚੀਜ਼ ਹੈ। ਤੇ ਅੱਜ ਅਸੀਂ ਫਿਰ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਏ ਆਂਗੇ, ਜਿੰਨੇ ਕੁ ਸੁਬਾਹ ਗਏ ਸੀ, ਜਿੰਨੇ ਕੁ ਚੁਗੇ ਗਏ। ਆਹ ਟੋਕਰੀ ਦੇ ਵਿੱਚ ਇੰਨੇ ਸਾਰੇ ਫੁੱਲ ਹੈ ਤੇ ਹਲਕੇ ਹਲਕੇ ਨੇ, ਤੇ ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ, ਤੇ ਕਿਉਂਕਿ ਵੀ ਫੇਰ ਵੀ ਕਦੇ ਕੰਮ ਆ ਜਾਣ ਤੇ ਵੀ ਹੋਰ ਕਿਸੇ ਪੇਸ਼ੈਂਟ ਨੂੰ ਤੇ ਵੀ ਮਤਲਬ ਦਿੱਤੇ ਜਾ ਸਕਣ। ਤੇ ਇਹਨਾਂ ਨੂੰ ਅਸੀਂ ਕੀਮਤੀ ਚੀਜ਼ ਹੈ, ਇਹਨੂੰ ਸਾਂਭ ਕੇ ਰੱਖਦੇ ਹਾਂ। ਤੇ ਜੇ ਕਿਸੇ ਵੀਰ ਨੂੰ ਲੋੜ ਹੋਈ ਤਾਂ ਤੁਸੀਂ ਮੈਸੇਜ ਕਰਕੇ ਸਾਡੇ ਤੋਂ ਲੈ ਵੀ ਸਕਦੇ ਹੋ। ਇਹ ਹਾਰ ਸ਼ਿੰਗਾਰ ਦੇ ਫੁੱਲ ਹੈ ਜੀ। ਇਹਦੇ ਨਾਲ ਜਿਹੜੇ ਸੈੱਲ ਹੈ ਘਟੇ ਹੋਏ, ਉਹ ਬਿਲਕੁਲ 100% ਸਾਨੂੰ ਰਿਜ਼ਲਟ ਮਿਲਿਆ ਜੀ, ਪੂਰੇ ਹੁੰਦੇ ਨੇ। ਤੇ ਜੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ ਵੀਰ ਜੀ, ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, thank you ਜੀ, ਮਿਹਰਬਾਨੀ।